ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਬਲਾਕ ਡੇਰਾ ਬੱਸੀ ਦੇ ਪਿੰਡ ਸਮਗੋਲੀ ਦਾ ਜ਼ਮੀਨੀ ਵਿਵਾਦ ਵੱਧਦਾ ਜਾ ਰਿਹਾ ਹੈ। ਅੱਜ ਸਮਗੋਲੀ ਵਾਸੀਆਂ ਨੇ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਮੋਰਚੇ ਤੇ ਦੁਬਾਰਾ ਫਿਰ ਪਹੁੰਚ ਕੀਤੀ ਅਤੇ ਆਗੂਆਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਸਵੇਰੇ ਐਸਐਚਓ ਡੇਰਾ ਬੱਸੀ ਮਨਦੀਪ ਸਿੰਘ ਨੇ ਆਪਣੀ ਟੀਮ ਨਾਲ ਪਿੰਡ ਵਾਸੀਆਂ ਨਾਲ ਗੁੰਡਾਗਰਦੀ ਕੀਤੀ। ਉਸਨੇ ਔਰਤਾਂ ਅਤੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ। ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਮੋਰਚਾ ਆਗੂ ਬਲਵਿੰਦਰ ਸਿੰਘ ਕੁੰਬੜਾ ਨੇ ਦੱਸਿਆ ਕਿ ਰਾਮਦਾਸੀਆ ਐਸਸੀ ਸੁਸਾਇਟੀ ਦਾ ਜ਼ਮੀਨੀ ਵਿਵਾਦ ਜੋ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ ਹੈ, ਜਿਸ ਦੇ ਚੱਲਦੇ ਬਰਖਾਸਤ ਕੀਤੀ ਗਈ ਕਮੇਟੀ ਨੇ ਆਪਣੇ ਸਿਆਸੀ ਰਸੂਖ ਨਾਲ 6 ਪਿੰਡ ਵਾਸੀਆਂ ਤੇ ਝੂਠੀ ਐਫਆਈਆਰ ਦਰਜ ਕਰਵਾਈ ਸੀ। ਇੱਕ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਸੀ। ਪਰਚੇ ਰੱਦ ਕਰਵਾਉਣ ਲਈ ਪਿੰਡ ਵਾਸੀਆਂ ਨੇ 11 ਨਵੰਬਰ ਨੂੰ ਐਸਐਸਪੀ ਮੋਹਾਲੀ ਦਾ ਘਿਰਾਓ ਕਰਨ ਲਈ ਮੋਰਚਾ ਸਥਾਨ ਤੇ ਭਾਰੀ ਇਕੱਠ ਕੀਤਾ ਸੀ। ਪਰ ਮੌਕੇ ਤੇ ਐਸਐਸਪੀ ਮੋਹਾਲੀ ਵੱਲੋਂ ਭੇਜੇ ਗਏ ਡੀਐਸਪੀ ਨਵੀਨਪਾਲ ਲਹਿਲ ਨੇ ਪ੍ਰਦਰਸ਼ਨਕਾਰੀਆਂ ਤੋਂ ਮੰਗ ਪੱਤਰ ਲਿਆ ਅਤੇ ਜਲਦ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਸੀ। ਪਰ ਐਸਐਚਓ ਡੇਰਾ ਬੱਸੀ ਮਨਦੀਪ ਸਿੰਘ ਨੇ ਅੱਜ ਪੀੜਿਤ ਐਸਸੀ ਲੋਕਾਂ ਦੇ ਘਰਾਂ ਵਿੱਚ ਜ਼ਬਰਦਸਤੀ ਘੁਸ ਕੇ ਔਰਤਾਂ ਅਤੇ ਬੱਚਿਆਂ ਨੂੰ ਡਰਾਇਆ ਧਮਕਾਇਆ, ਜਿਸ ਦੀਆਂ ਮੌਕੇ ਦੀਆਂ ਵੀਡੀਓ ਪ੍ਰੈਸ ਨਾਲ ਸਾਂਝੀਆਂ ਕੀਤੀਆਂ ਗਈਆਂ ਹਨ। ਮੋਰਚਾ ਆਗੂਆਂ ਨੇ ਇਹ ਸਭ ਦੇਖ ਕੇ ਇਹ ਐਲਾਨ ਕੀਤਾ ਕਿ ਜੇਕਰ ਐਤਵਾਰ ਤੱਕ ਪੁਲਿਸ ਨੇ ਆਪਣੇ ਵੱਲੋਂ ਕੀਤੀ ਗਈ ਗੁੰਡਾਗਰਦੀ ਦੀ ਲਿਖਤੀ ਮੁਆਫੀ ਨਾ ਮੰਗੀ ਅਤੇ ਝੂਠੀਆਂ ਐਫਆਈਆਰ ਰੱਦ ਨਾ ਕੀਤੀਆਂ ਤਾਂ 18 ਨਵੰਬਰ ਦਿਨ ਸੋਮਵਾਰ ਨੂੰ ਸਵੇਰੇ 11 ਵਜੇ ਥਾਣਾ ਡੇਰਾ ਬੱਸੀ ਦਾ ਘਿਰਾਓ ਕੀਤਾ ਜਾਵੇਗਾ। ਜੇਕਰ ਫਿਰ ਵੀ ਪੁਲਿਸ ਦੀਆਂ ਅੱਖਾਂ ਨਾ ਖੁੱਲੀਆਂ ਤਾਂ ਪਿੰਡ ਵਾਸੀਆਂ ਵੱਲੋਂ ਦਿੱਲੀ ਹਾਈਵੇ ਜਾਮ ਕੀਤਾ ਜਾਵੇਗਾ। ਜੇਕਰ ਇਸ ਸਮੇਂ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਉਸ ਦੇ ਸਿੱਧੇ ਸਿੱਧੇ ਜ਼ਿੰਮੇਵਾਰ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ, ਡੀਸੀ ਅਤੇ ਐਸਐਸਪੀ ਮੋਹਾਲੀ ਹੋਣਗੇ। ਕੁੰਬੜਾ ਨੇ ਕਿਹਾ ਕਿ ਪਿੰਡ ਦੀ ਲੜਾਈ ਦਾ ਅਸਲ ਪਹਿਲੂ ਡਿਪਟੀ ਰਜਿਸਟਰਾਰ ਗੁਰਵੀਰ ਸਿੰਘ ਢਿੱਲੋਂ ਹੈ, ਜੋ ਬਰਖਾਸਤ ਕਮੇਟੀ ਤੇ ਕਾਨੂੰਨੀ ਕਾਰਵਾਈ ਨਾ ਕਰਕੇ ਇਸ ਵਿਵਾਦ ਨੂੰ ਵਧਾ ਰਿਹਾ ਹੈ ਅਤੇ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ ਹੈ। ਮੋਰਚੇ ਦੇ ਆਗੂਆਂ ਨੇ ਥਾਣਾ ਡੇਰਾ ਬੱਸੀ ਦੇ ਹੋਰ ਪੀੜਤਾਂ ਨੂੰ ਵੀ ਅਪੀਲ ਕੀਤੀ ਕਿ ਇਸ 18 ਨਵੰਬਰ ਨੂੰ ਕੀਤੇ ਜਾ ਰਹੇ ਘਿਰਾਓ ਵਿੱਚ ਵੱਧ ਤੋਂ ਵੱਧ ਪਹੁੰਚੋ ਤੇ ਆਪਣੇ ਨਾਲ ਹੋਈ ਧੱਕੇਸ਼ਾਹੀ ਦਾ ਪ੍ਰੈਸ ਸਾਹਮਣੇ ਖੁਲਾਸਾ ਕਰੋ। ਇਸ ਮੀਟਿੰਗ ਵਿੱਚ ਲਖਵੀਰ ਸਿੰਘ ਵਡਾਲਾ, ਲਖਵਿੰਦਰ ਸਿੰਘ, ਰਣਜੀਤ ਸਿੰਘ, ਭੁਪਿੰਦਰ ਸਿੰਘ, ਮਨਜੀਤ ਸਿੰਘ, ਰਜਿੰਦਰ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਹੁਣ ਇਹ ਖਬਰ ਵਿਸਥਾਰ ਸਹਿਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਸਾਰੀ ਪ੍ਰੈਸ ਰਾਹੀਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਐਸਸੀਬੀਸੀ ਮਹਾਪੰਚਾਇਤ ਜੋ ਮੋਰਚਾ ਚੱਲ ਰਿਹਾ ਫੇਸ 7 ਦੀਆਂ ਲਾਈਟਾਂ ਕੋਲੇ, ਪਰਸੋਂ ਜਿਹੜਾ ਹੈ ਬਹੁਤ ਵੱਡਾ ਇੱਕ ਧਰਨਾ ਲੱਗਿਆ ਸੀ ਸਮਗੌਲੀ ਪਿੰਡ ਦੇ ਵਿਵਾਦ ਨੂੰ ਲੈ ਕੇ, ਜਿਹੜੀ ਜ਼ਮੀਨੀ ਵਿਵਾਦ ਸੀ ਸਮਗੌਲੀ ਪਿੰਡ ਹਲਕਾ ਡੇਰਾ ਬੱਸੀ ਨੂੰ। ਤੇ ਅੱਜ ਉਸੇ ਲੜੀ 'ਚ ਜਿਹੜੀ ਪਰਸੋਂ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ, ਜਦੋਂ ਕਿ ਮੌਕੇ ਤੇ ਆ ਕੇ ਡੀਐਸਪੀ ਨਵੀਨਪਾਲ ਲਹਿਲ, ਐਸਐਚਓ ਥਾਣਾ ਫੇਸ 8, ਐਸਐਚਓ 70 ਸੈਕਟਰ, ਉਹ ਸਾਰੇ ਆ ਕੇ ਇੱਥੇ ਕਿਹਾ ਜੀ ਵੀ ਐਸਐਸਪੀ ਦਫ਼ਤਰ ਦਾ ਘਿਰਾਓ ਨਾ ਕਰੋ ਤੇ ਤੁਸੀਂ ਮੰਗ ਪੱਤਰ ਦੇ ਦਿਓ, ਤੁਹਾਨੂੰ ਨਿਆਂ ਇਨਸਾਫ ਮਿਲੇਗਾ। ਪਰ ਲੇਕਿਨ ਅੱਜ ਐਸਐਚਓ ਮਨਦੀਪ ਸਿੰਘ ਆਪਣੀ ਭਾਰੀ ਫੋਰਸ ਨੂੰ ਲੈ ਕੇ ਸਮਗੌਲੀ ਪਿੰਡ 'ਚ ਜਿਹੜਾ ਇਹ ਰੇਡ ਕਰਨ ਜਿਹੜੇ ਗਿਆ ਅੱਜ ਫੇਰ ਦੁਬਾਰੇ ਉਹ ਜਦੋਂ ਰੇਡ ਕਰਦਾ ਤਾਂ ਉੱਥੋਂ ਮੈਨੂੰ 7 ਵਜੇ ਅੱਜ 6:30 ਵਜੇ ਸਵੇਰੇ ਫੇਰ ਫੋਨ ਆ ਜਾਂਦਾ, ਇਹ ਆ ਕੇ ਬੈਠ ਗਏ ਬੰਦੇ। ਪਰ ਇੱਕ ਪਾਸੇ ਤਾਂ ਅਸੀਂ ਨਿਆਂ ਇਨਸਾਫ ਲੈਣ ਵਾਸਤੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ, ਡੀਜੀਪੀ ਨੂੰ ਅਪੀਲ ਕਰਦੇ ਹਾਂ ਵੀ ਇਸ ਵਿਵਾਦ ਨੂੰ ਸੁਲਝਾਇਆ ਜਾਵੇ। ਦੂਜੇ ਪਾਸੇ ਇੱਕ ਐਸਐਚਓ ਡੇਰਾਬੱਸੀ ਜਿਹੜਾ ਐਸਐਸਪੀ ਮੋਹਾਲੀ ਨੂੰ, ਡੀਜੀਪੀ ਪੰਜਾਬ ਨੂੰ, ਮੁੱਖ ਮੰਤਰੀ ਨੂੰ ਟਿੱਚ ਜਾਣਦਾ ਹੋਊਗਾ ਜਾਂ ਉਹਨੂੰ ਪਤਾ ਨਹੀਂ ਲੱਗਿਆ ਵੀ ਉਹ ਅਪੀਲ ਕਿਹਨੂੰ ਕਰੀ ਹੈ। ਤੇ ਇਸੇ ਲੜੀ 'ਚ ਜਿਹੜਾ ਅਸੀਂ ਦੇਖ ਕੇ ਜਿਹੜੀ ਅੱਜ ਦੀ ਤੁਹਾਨੂੰ ਵੀਡੀਓ ਦਿਖਾਈ ਜਾਊਗੀ, ਜਿਵੇਂ ਐਸਐਚਓ ਸਵੇਰੇ ਗੁੰਡਾਗਰਦੀ ਘਰੇ ਕਰਦਾ, ਲੇਡੀਜ਼ ਨੂੰ ਤੰਗ ਕਰਦਾ ਕਿ ਇਹਦੇ ਘਰੋਂ ਅੰਦਰ ਨਿਕਲਦੇ ਆ, ਜਦੋਂ ਕੋਈ ਕੋਰਟ ਦੇ ਆਰਡਰ ਨਹੀਂ ਹੈ, ਕੋਈ ਕੁਛ ਨਹੀਂ, ਉਹ ਅੰਦਰ ਨਹੀਂ ਵੜ ਸਕਦੇ। ਪਰ ਲੇਕਿਨ ਅੱਜ ਉਹ ਅੰਦਰ ਵੜਦੇ ਨਿਕਲਦੇ ਦੇਖੋਗੇ, ਤੁਹਾਨੂੰ ਵਿੱਚ ਵੀਡੀਓ ਮੂਵੀ ਦਿਖਾਈ ਜਾਊਗੀ। ਉਸ ਐਸਐਚਓ ਦੇ ਖਿਲਾਫ ਦਿਨ ਸੋਮਵਾਰ ਨੂੰ, ਅੱਜ ਅਸੀਂ ਉਹਨਾਂ ਨੂੰ 3 ਦਿਨ ਦਾ ਟਾਈਮ ਦੇ ਰਹੇ ਹਾਂ, ਸੋਮਵਾਰ ਨੂੰ 11 ਵਜੇ ਡੇਰਾਬੱਸੀ ਐਸਐਚਓ ਦਾ ਜਿਹੜਾ ਘਿਰਾਓ ਕੀਤਾ ਜਾਵੇਗਾ, ਉਹਦਾ ਪਿੱਟ ਸਿਆਪਾ ਕੀਤਾ ਜਾਵੇਗਾ, ਹਲਕੇ ਦੇ ਵਿਧਾਇਕ ਦਾ ਉੱਥੇ ਪੁਤਲਾ ਫੂਕਿਆ ਜਾਵੇਗਾ, ਲੋੜ ਪਈ ਤਾਂ ਪਿੰਡ ਵਾਸੀਆਂ ਨੇ ਕਿਹਾ ਤਾਂ ਹਾਈਵੇ ਜਿਹੜਾ ਹੈ ਦਿੱਲੀ ਦਾ ਜਾਮ ਕੀਤਾ ਜਾਵੇਗਾ, ਜਦੋਂ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਅਸੀਂ ਇਸ ਕਰਕੇ ਨੇੜੇ ਲਾਣਾ ਚਾਹਿਆ ਸੀ, ਦੋਨੇ ਪਾਰਟੀਆਂ ਬੁਲਾਈਆਂ, ਕਈ ਵਾਰੀ ਮੀਟਿੰਗ ਕਰ ਚੁੱਕੇ ਨੇ, ਪਰ ਜਿਹੜੀ ਡਿਫਾਲਟਰ ਪਾਰਟੀ ਆ ਉਹ ਮੁੜ ਕੇ ਕਦੇ ਗੱਲ ਨਹੀਂ ਸੁਣਨ ਨੂੰ ਤਿਆਰ ਨਹੀਂ, ਗੱਲ ਮੰਨਣ ਨੂੰ ਤਿਆਰ ਨਹੀਂ ਹੈ। ਅਸੀਂ ਬਹੁਤ ਜ਼ੋਰ ਲਾਇਆ ਤਾਂ ਕਿ ਦੋਨੇ ਪਾਸੇ ਜਿਹੜੀਆਂ ਐਸਸੀ ਬਰਾਦਰੀਆਂ ਨੇ, ਐਸਸੀ ਪਰਿਵਾਰ ਨੇ, ਉਹਨਾਂ ਕਰਕੇ ਸਾਨੂੰ 10-12 ਦਿਨ ਅੱਜ ਮੀਟਿੰਗਾਂ ਕਰਦੇ ਨੂੰ ਹੋ ਗਏ, ਪਰ ਲੇਕਿਨ ਬੇਸਿੱਟਾ ਰਹੀ। ਬੇਸਿੱਟਾ ਇਸ ਕਰਕੇ ਵੀ ਜਦ ਕਿ ਐਮਐਲਏ ਦੀ ਵਿੱਚ ਦਖਲਅੰਦਾਜ਼ੀ ਹੋਊ, ਪੁਲਿਸ ਪ੍ਰਸ਼ਾਸਨ ਦੀ ਦਖਲਅੰਦਾਜ਼ੀ ਹੋਊ, ਜਿਹੜੇ ਲੋਕਾਂ ਦਾ ਫੈਸਲਾ ਕੰਪਰੋਮਾਈਜ਼ ਨਹੀਂ ਸਿਰੇ ਚੜ੍ਹਨ ਦਿੰਦੇ। ਤਾਂ ਇਸੇ ਲੜੀ 'ਚ ਸੋਮਵਾਰ ਨੂੰ 11 ਵਜੇ ਜਿਹੜਾ ਡੀਐਸਪੀ ਐਸਐਚਓ ਡੇਰਾਬੱਸੀ ਦਾ ਘਿਰਾਓ ਕੀਤਾ ਜਾਵੇਗਾ, ਲੋੜ ਪਈ ਤਾਂ ਦਿੱਲੀ ਹਾਈਵੇ ਜਾਮ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਲਖਵੀਰ ਸਿੰਘ ਬਡਾਲਾ, ਪ੍ਰਧਾਨ ਅੰਬੇਡਕਰ ਮਹਾਸਭਾ ਪੰਜਾਬ। ਅੱਜ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਬੈਠੇ ਹਾਂ ਜੀ। ਜੋ ਅੱਜ ਤੋਂ 2 ਦਿਨ ਪਹਿਲਾਂ ਸਮਗੌਲੀ ਪਿੰਡ ਵਾਲਾ ਮਸਲਾ ਸੀ, ਉਹਦੇ ਵਿੱਚ ਇੱਥੇ ਡੀਐਸਪੀ ਸਾਹਿਬ ਆ ਕੇ ਲੋਕਾਂ ਦੇ ਇਕੱਠ ਦੇ ਵਿੱਚ ਕਿ ਤੁਸੀਂ ਐਸਐਸਪੀ ਸਾਹਿਬ ਦਾ ਘਿਰਾਓ ਕਰਨ ਵਾਸਤੇ ਨਹੀਂ ਜਾਣਾ, ਬਈ ਅਸੀਂ ਤੁਹਾਡਾ ਜਿਹੜਾ ਮਸਲਾ ਹੈ, ਤੁਹਾਡਾ ਫੈਸਲਾ ਜਿਹੜਾ ਇੱਕ ਤਰਫਾ ਪਰਚਾ 307 ਦਾ ਦਰਜ ਹੋਇਆ, ਉਹਦੀ ਜਿਹੜੀ ਪੜਤਾਲ ਕਰਕੇ ਅਗਲੀ ਕਾਰਵਾਈ ਜਿਹੜੀ ਅਸੀਂ ਉਹਨੂੰ ਪਰਚੇ ਨੂੰ ਕੈਂਸਲ ਕਰਾਂਗੇ। ਇੱਥੋਂ ਮੰਗ ਪੱਤਰ ਲੈ ਕੇ ਗਏ, ਪਰ ਅੱਜ ਸਵੇਰੇ ਹੀ ਜਿਹੜਾ ਡੇਰਾਬੱਸੀ ਥਾਣੇ ਦੇ ਐਸਐਚਓ ਹੈ, ਉਹ ਆਪਣੀ ਪੂਰੀ ਟੀਮ ਲੈ ਕੇ ਉਹਨੇ ਡੇਰਾਬੱਸੀ ਸਮਗੌਲੀ ਪਿੰਡ ਦੇ ਵਿੱਚ ਜਾ ਕੇ ਪਿੰਡ ਦੀਆਂ ਲੇਡੀਜ਼ ਨੂੰ ਔਰ ਜਿਹੜੇ ਕੰਸਲਟ ਬੰਦੇ ਆ ਉਹਨਾਂ ਨੂੰ ਮਾੜਾ ਚੰਗਾ ਬੋਲਿਆ।
ਤਾਂ ਇਸ ਕਰਕੇ ਅੱਜ ਇਹ ਲੋਕ ਦੁਬਾਰਾ ਮੋਰਚੇ ਤੇ ਪਹੁੰਚੇ ਹੈ। ਤਾਂ ਇਸ ਕਰਕੇ ਅਸੀਂ ਇਹ ਐਲਾਨ ਕਰਦੇ ਹਾਂ ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਜੀਪੀ ਸਾਹਿਬ ਨੂੰ ਵੀ ਜਿਹੜਾ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਉਹ ਮੰਗ ਪੱਤਰ ਦੇ ਉੱਤੇ ਕਾਰਵਾਈ ਨਾ ਮਤਲਬ ਹੋ ਕੇ ਉਲਟਾ ਜਿਹੜੀ ਪੁਲਿਸ ਹੈ, ਡੇਰਾ ਬੱਸੀ ਦਾ ਐਸਐਚਓ ਹੈ, ਉਹ ਜਾ ਕੇ ਪਰਿਵਾਰਾਂ ਨਾਲ ਧੱਕਾ ਕਰ ਰਿਹਾ, ਜਿਹੜਾ ਝੂਠਾ ਪਰਚਾ ਦਰਜ ਹੋਇਆ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਕਿ ਜੇਕਰ ਅਸੀਂ 3-4 ਦਿਨ ਦਾ ਟਾਈਮ ਹੈ ਜਿਹੜਾ ਉਹਨੂੰ ਦਿੰਦੇ ਹਾਂ, ਜੇ ਸੋਮਵਾਰ ਤੱਕ ਇਹਨਾਂ ਬੰਦਿਆਂ ਦੀ ਸੁਣਾਈ ਨਾ ਹੋਈ ਤਾਂ ਸੋਮਵਾਰ ਨੂੰ ਅਸੀਂ ਡੇਰਾਬੱਸੀ ਐਸਐਚਓ ਦਾ ਘਿਰਾਓ ਵੀ ਕਰਾਂਗੇ ਔਰ ਪਿੰਡ ਦੇ ਲੋਕ ਅਤੇ ਹੋਰ ਇਲਾਕੇ ਦੇ ਲੋਕ ਇਕੱਠੇ ਹੋ ਕੇ ਜਾਂ ਉਹਦੇ ਉੱਤੇ ਕਾਰਵਾਈ ਕਰਾਉਣ ਦੇ ਬਾਰੇ ਵੀ ਅਸੀਂ ਜਿਹੜਾ ਪ੍ਰੋਗਰਾਮ ਬਣਾ ਰਹੇ ਹਾਂ। ਤਾਂ ਇਸ ਕਰਕੇ ਸੋਮਵਾਰ ਤੱਕ ਜਾਂ ਤਾਂ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਔਰ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਇਦਾਂ ਦੇ ਅਫਸਰ ਹੈ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਮਤਲਬ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ, ਵਾਸੀਆਨ ਪਿੰਡ ਸਮਗੋਲੀ, ਤਹਿਸੀਲ ਡੇਰਾਬੱਸੀ, ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹਾਂ। ਅਸੀਂ ਬੀਤੀ 11 ਤਰੀਕ ਨੂੰ ਇੱਥੇ ਧਰਨੇ ਤੇ ਆ ਕੇ
ਮੰਗ ਪੱਤਰ
ਮੰਗ ਪੱਤਰ ਦਿੱਤਾ ਸੀ, ਪਰ ਉਸ ਤੋਂ ਮੰਗ ਪੱਤਰ ਤੋਂ ਬਾਅਦ ਵੀ ਅੱਜ ਸਵੇਰੇ ਪੁਲਿਸ ਪ੍ਰਸ਼ਾਸਨ ਸਾਡੇ ਪਿੰਡ ਵਿੱਚ ਆ ਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਕੁਝ ਘਰਾਂ ਤੇ ਛਾਪੇਮਾਰੀ ਕੀਤੀ ਬੰਦੇ ਅਰੈਸਟ ਕਰਨ ਵਾਸਤੇ।
6 ਵਜੇ
ਉਸ ਦੇ ਸਾਡੇ ਕੋਲ ਵੀਡੀਓ ਕਲਿੱਪ ਹੈ।
ਉਹ ਬਾਅਦ ਵਿੱਚ ਦਿਖਾ ਦਿਓ।
ਅੱਛਾ ਜੀ, ਕੋਈ ਗੱਲ ਨਹੀਂ।
ਪਿੱਛੇ ਨੂੰ, ਪਿੱਛੇ ਨੂੰ
ਹੋਇਆ ਕੀ ਹੈ, ਕਿਸ ਤਰ੍ਹਾਂ ਆਏ ਨੇ ਸਰ?
ਸਰ, ਉਹ ਅੱਜ ਸਵੇਰੇ ਤੜਕੇ 6 6:30 ਵਜੇ ਦੇ ਵਿੱਚ ਪਹੁੰਚੇ ਹੈ ਸਵੇਰੇ ਪਿੰਡ ਵਿੱਚ ਤੇ ਇੱਕ ਦੋ ਪਰਿਵਾਰ ਤੇ
ਛਾਪੇਮਾਰੀ
ਛੱਤ ਤੋਂ ਉੱਤੇ ਆ ਕੇ ਅੰਦਰ ਵੜੇ ਹੈ ਤੇ ਦਰਵਾਜ਼ੇ ਉਹਨਾਂ ਦੇ ਅੰਦਰੋਂ ਕੁੰਡੀ ਖੋਲੀ ਹੈ ਤੇ ਅੰਦਰ ਗਏ ਨੇ ਜੀ।
ਗੈਰ ਕਾਨੂੰਨੀ ਤਰੀਕੇ।
ਮਤਲਬ ਦੂਸਰੇ ਦੇ ਘਰਾਂ ਚੋਂ ਤੁਹਾਡੇ ਘਰਾਂ ਦੇ ਵਿੱਚ ਦਾਖਲ ਹੋਏ ਨੇ।
ਹਾਂਜੀ, ਪਿੱਛੇ
ਤੇ ਉਹਨਾਂ ਕੋਲ ਕੋਈ ਆਰਡਰ ਵਗੈਰਾ ਸੀਗਾ ਵੀ ਅਰੈਸਟ ਕਰਨ ਦਾ, ਕੋਈ ਸਰਕਾਰੀ ਹੋਵੇ, ਕੋਰਟ ਵੱਲੋਂ ਕੋਈ ਆਰਡਰ?
ਦਿਖਾਇਆ ਨਹੀਂ ਕੁਛ।
ਨਹੀਂ ਸਰ, ਇਸ ਤਰ੍ਹਾਂ ਦਾ ਕੋਈ ਵੀ ਆਰਡਰ ਨਹੀਂ ਦਿਖਾਇਆ ਜੀ।
ਤੁਹਾਨੂੰ ਦਿਖਾਇਆ ਨਹੀਂ ਜਾਂ ਤੁਸੀਂ ਪੁੱਛਿਆ ਨਹੀਂ?
ਨਹੀਂ ਦਿਖਾਇਆ ਨਹੀਂ, ਪੁੱਛਿਆ ਸੀ।
ਦਿਖਾ।
ਅੱਛਾ ਅੱਛਾ, ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਆਪਾਂ 2 ਦਿਨ ਪਹਿਲਾਂ ਇੱਥੋਂ ਮੋਰਚੇ ਤੋਂ ਆਏ ਸੀ ਤੇ ਆ ਕੇ ਆਪਾਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਤੇ ਉਹਦੇ ਬਾਵਜੂਦ ਵੀ ਅੱਜ ਸਾਡੇ ਪਿੰਡ ਸਵੇਰੇ ਪੁਲਿਸ 6:30 ਵਜੇ ਆਈ ਹੈ ਤੇ ਛਾਪੇਮਾਰੀ ਕੀਤੀ ਹੈ। ਮਨਦੀਪ ਸਿੰਘ ਹੈ ਜੀ ਜਿਹਦੇ ਉੱਤੇ ਪਰਚਾ ਹੋਇਆ, ਉਹਦੇ ਘਰ ਜਾ ਕੇ ਉਹਨੇ ਛਾਪੇਮਾਰੀ ਕੀਤੀ ਐਸਐਚਓ ਸਾਹਿਬ ਨੇ ਤੇ ਉਹਨਾਂ ਰੋਂਗ ਤਰੀਕੇ ਨਾਲ ਦੂਜੇ ਦੇ ਘਰ ਵਿੱਚ ਜਾ ਕੇ ਉਹਨਾਂ ਦੀ ਛੱਤ ਤੇ ਆ ਕੇ ਫਿਰ ਉਹ ਅੰਦਰ ਐਂਟਰੀ ਕੀਤੀ ਹੈ ਉਹਨਾਂ ਨੇ ਤੇ ਤੀਵੀਆਂ ਨਾਲ ਵੀ ਬਦਤਮੀਜ਼ੀ ਕੀਤੀ ਹੈ, ਜਿਹਦੀ ਸਾਡੇ ਕੋਲ ਵੀਡੀਓ ਹੈ, ਉਹ ਆਪਾਂ ਚੈਨਲ ਨੂੰ ਦੇਣ ਲੱਗੇ ਹਾਂ।